ਤੇਰੀ ਮਿੱਠੀ ਬਾਣੀ ਦੀ ਹਿਰਦੇ ਧੁਨ ਸਦੀਵੀਂ ਗੂੰਜੇ, ਬਣ ਧਰਮੀ ਬਾਬਲ ਤੂੰ ਹੰਝੂ ਹਰ ਅੱਖੀਆਂ ਚੋਂ ਪੂੰਝੇ, ਬਣ ਧਰਮੀ ਬਾਬਲ ਤੂੰ।
ਜਿਨ੍ਹਾਂ ਵਿੱਚ ਵਸਦਾ ਤੂੰ ਰੂਹਾਂ ਉਹ ਤੇਰੇ ਦਰ ਆਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਤੇਰੀ ਮਿੱਠੀ ਬਾਣੀ ਦੀ ਹਿਰਦੇ ਧੁਨ ਸਦੀਵੀਂ ਗੂੰਜੇ, ਹਿਰਦੇ ਧੁਨ ਸਦੀਵੀਂ ਗੂੰਜੇ, ਬਣ ਧਰਮੀ ਬਾਬਲ ਤੂੰ ਹੰਝੂ ਹਰ ਅੱਖੀਆਂ ਚੋਂ ਪੂੰਝੇ, ਬਣ ਧਰਮੀ ਬਾਬਲ ਤੂੰ।
ਜਿਹਦੇ ਵਿੱਚ ਵਸਦਾ ਤੂੰ ਰੂਹਾਂ ਉਹ ਤੇਰੇ ਦਰ ਆਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਤੂੰ ਅਰਸ਼ੀ ਪ੍ਰੀਤਮੇ ਤੇਰੇ ਜਿਹਾ ਕੋਈ ਨਹੀਂ ਡਿੱਠਾ, ਤੂੰ ਪਾਕ ਪਵਿੱਤਰ ਏ ਲੱਗੇ ਸ਼ਹਿਦ ਨਾਲੋਂ ਵੀ ਮਿੱਠਾ, ਤੂੰ ਪਾਕ ਪਵਿੱਤਰ ਏ।
ਇੱਕ ਤੇਰੀ ਰਹਿਮਤ ਨਾਲ ਕਲੀਆਂ ਖਿੜਦੀਆਂ ਨੇ ਮੁਰਝਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਪੱਥਰਾਂ ਨੂੰ ਮੋਮ ਕਰੇ, ਹੋ, ਪੱਥਰਾਂ ਨੂੰ ਮੋਮ ਕਰੇ ਤੂੰ, ਪਾਣੀ ਨੂੰ ਅੰਮ੍ਰਿਤ ਕਰਦਾ, ਇਸ ਸੁੱਕੇ ਹਿਰਦਿਆਂ ਤੇ ਬਣ ਕੇ ਮੀਂਹ ਮਿਹਰਾਂ ਦਾ ਵਰਦਾ, ਇਸ ਸੁੱਕੇ ਹਿਰਦਿਆਂ ਤੇ।
ਓ ਸਾਹਾਂ ਵਿੱਚ ਵਸਦਾ ਤੂੰ, ਝੋਲੀ ਪਾਉਣਾ ਏ ਵਡਿਆਈਆਂ, ਝੋਲੀ ਪਾਉਣਾ ਏ ਵਡਿਆਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਜਦ ਤੈਨੂੰ ਯਾਦ ਕਰੇ ਬਹਿ ਕੇ ਚੌਂਕੇ ਵਿੱਚ ਸਵਾਣੀ, ਘਿਓ ਖੀਰ ਘਿਆਲੀ ਜੀ ਖੜਕੇ ਚਾਟੀ ਵਿੱਚ ਮਧਾਣੀ, ਘਿਓ ਖੀਰ ਘਿਆਲੀ ਜੀ।
ਧੀਆਂ ਤੇ ਭੈਣਾਂ ਜੋ ਜੱਗ ਤੇ ਮਾਣ ਪਾਉਣ ਏ ਮਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਬਹੁਤਾ ਖੁਸ਼ ਹੁੰਦਾ ਤੂੰ ਤੇ ਖਾ ਕੇ ਬੇਰ ਪਿਆਰ ਦੇ ਜੂਠੇ ਖਾ ਕੇ, ਬੇਰ ਦੇ ਝੂਠੇ, ਸੱਚੇ ਦੀ ਮਦਦ ਕਰੇ। ਨਹੀਂ ਪ੍ਰਵਾਨ ਬੰਦੇ ਜੋ ਝੂਠੇ, ਸੱਚੇ ਦੀ ਮਦਦ ਕਰੇ।
ਓ ਜਿਹਦੀ ਬਾਂਹ ਫੜ ਲੈਨਾ ਤੋੜ ਤੂੰ ਸਿਰ ਦੇ ਨਾਲ ਨਿਭਾਈਆਂ, ਜਿਹਦੀ ਬਾਂਹ ਫੜ ਲੈਨਾ ਤੋੜ ਤੂੰ ਸਿਰ ਦੇ ਨਾਲ ਨਿਭਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਅਕਲਾਂ ਤੋਂ ਹੀਣੇ ਹਾਂ, ਮਨ ਚੋਂ ਨਹੀਂ ਈਰਖਾ ਮਰਦੀ, ਮਨ ਚੋਂ ਨਹੀਂ ਈਰਖਾ ਮਰਦੀ। ਜੀਭਾ ਰਸ ਭਰ ਦਿਓ ਜੀ, ਜਿਹੜੀ ਨਿਤ ਚੁਗਲੀਆਂ ਕਰਦੀ, ਜੀਭਾ ਰਸ ਭਰ ਦਿਓ ਜੀ।
ਹਿਰਦੇ ਪ੍ਰਕਾਸ਼ ਕਰੋ ਮਿਟ ਜਾਣ ਜਨਮ ਮਰਨ ਦੀਆਂ ਫਾਈਆਂ, ਮਿਟ ਜਾਣ ਜਨਮ ਮਰਨ ਦੀਆਂ ਫਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਅਸੀਂ ਸ਼ੁਕਰਗੁਜ਼ਾਰ ਨਾ ਹੋ ਹੋ ਹੋ, ਅਸੀਂ ਸ਼ੁਕਰਗੁਜ਼ਾਰੇ ਨਾ, ਤੂੰ ਹੈ ਬਹੁ ਗਿਣਤੀ ਦਾ ਦਾਤਾ, ਪਿਓ ਭੈਣ ਤੇ ਭਾਈ ਕੀ, ਤੂੰ ਹੈ ਹਰ ਬਾਲਕ ਦੀ ਮਾਤਾ, ਪਿਓ ਭੈਣ ਤੇ ਭਾਈ ਕੀ।
ਆ ਕੇ ਤੰਦ ਕੱਢ ਲੈ ਤੂੰ, ਅਸੀਂ ਤਾਂ ਡਿੱਗ ਪਏ ਹਾਂ ਵਿੱਚ ਖਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਕੀੜੀ ਬਣ ਤੁਰਦਾ ਤੂੰ ਤਾਂ ਵਿਸ਼ਵਾਸ ਦਿਲਾਂ ਵਿੱਚ ਰਹਿੰਦਾ, ਹਉਮੈ ਵਿੱਚ ਆ ਕੇ ਤੇ ਬੰਦਾ ਨਾਲ ਰੱਬ ਦੇ ਖਹਿੰਦਾ, ਹਉਮੈ ਵਿੱਚ ਆ ਕੇ ਤੇ।
ਉਹ ਵੰਡ ਕੇ ਛਕਦਾ ਹੈ ਤੂੰ ਤਾਂ ਕਰਦਾ ਸਫਲ ਕਮਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।
ਤੂੰ ਗਿਆਨ ਦਾ ਸੂਰਜ ਏ ਹੋ, ਤੂੰ ਗਿਆਨ ਦਾ ਸੂਰਜ ਏ, ਕੱਢ ਦਿਓ ਇਸ ਜ਼ਿੰਦਗੀ ਚੋਂ ਹਨੇਰਾ, ਕੱਢ ਦਿਓ ਇਸ ਜ਼ਿੰਦਗੀ ਚੋਂ ਹਨੇਰਾ, ਇਸ ਬੱਲੋਵਾਲੀਏ ਦਾ ਕਰਦੇ ਸਫਲ ਮਾਲਕਾ ਫੇਰਾ, ਇਸ ਬੱਲੋਵਾਲੀਏ ਦਾ।
ਓ ਕਲਮ ਦੇ ਦਿਓ ਜੀ, ਓ ਕਲਮ ਦੇ ਦਿਓ ਜੀ ਲਿਖਤਾਂ ਜਿਹਦੇ ਤੋਂ ਲਿਖਵਾਈਆਂ, ਲਿਖਤਾਂ ਜਿਹਦੇ ਤੋਂ ਲਿਖਵਾਈਆਂ, ਤੇਰੇ ਦਰ ਦੇ ਚਾਕਰ ਹਾਂ, ਸਾਨੂੰ ਚਰਨੀਂ ਲਾ ਲੈ ਸਾਈਆਂ, ਤੇਰੇ ਦਰ ਦੇ ਚਾਕਰ ਹਾਂ।